ਤਾਂ ਹਾਂਜੀ ਮਿੱਤਰੋ, ਇਸ ਵੀਡਿਓ ਦੇ ਵਿੱਚ ਬੁਲਟ ਲੈ ਕੇ ਆਏ ਆ ਮੇਰੇ ਉਹਨਾਂ ਵੀਰਾਂ ਵਾਸਤੇ ਜਿਹੜੇ ਵੀਰਾਂ ਨੇ ਘੱਟ ਪੈਸੇ ਲਾਉਣੇ ਆ ਤੇ ਬੁਲਟ ਦਾ ਸ਼ੌਂਕ ਪੂਰਾ ਕਰਨਾ ਹੈ। ਵਧੀਆ ਇੰਜਨ ਵਾਲੇ ਬੁਲਟ ਮਿੱਤਰੋ ਤੁਹਾਡੇ ਵਾਸਤੇ ਲੈ ਕੇ ਆਏ ਆ। ਦੇਖੋ ਸਾਰੀ ਵੀਡਿਓ ਤੇ ਲਓ ਪੂਰੀ ਜਾਣਕਾਰੀ ਇਹਨਾਂ ਬੁਲਟ ਮੋਟਰਸਾਈਕਲਾਂ ਬਾਰੇ, ਤੇ ਹੋਰ ਵੀ ਬਹੁਤ ਸਾਰੇ ਮੋਟਰਸਾਈਕਲ ਲਿਆਏ ਆ ਆਪਾਂ। ਦੇਖੋ ਸਾਰੀ ਵੀਡਿਓ। ਪਹਿਲਾਂ ਗੱਲ ਕਰਦੇ ਹਾਂ ਮਿੱਤਰੋ ਆਪਾਂ ਇਹ ਬੁਲਟ ਮੋਟਰਸਾਈਕਲ ਬਾਰੇ। ਇਹ ਮਿੱਤਰੋ 2017 ਦਾ ਮਾਡਲ ਹੈ, HR number ਹੈ। ਵਧੀਆ ਬੁਲਟ ਪਿਆ ਮਿੱਤਰੋ, ਅਲਾਈ ਵੀਲ ਲੱਗੇ ਆ, ਵਧੀਆ ਸੋਹਣੀ ਕੰਡੀਸ਼ਨ ਹੈ, ਦੁੱਗ ਦੁੱਗ ਵਾਲਾ ਵਧੀਆ ਪੂਰੀ ਵਧੀਆ ਆਵਾਜ਼ ਵਾਲਾ ਸਲੈਂਸਰ ਲੱਗਿਆ ਮੋਟਰਸਾਈਕਲ ਨੂੰ, ਸਾਇਲੈਂਟ ਇੰਜਨ ਹੈ ਮਿੱਤਰੋ, ਬਹੁਤ ਵਧੀਆ ਕੰਡੀਸ਼ਨ ਹੈ ਮੋਟਰਸਾਈਕਲ ਦੀ। ਤੇ ਮਿੱਤਰੋ ਗੱਲ ਕਰੀਏ ਹੁਣ ਆਪਾਂ ਇਹ ਮੋਟਰਸਾਈਕਲ ਦੇ ਰੇਟ ਬਾਰੇ। ਇਹ ਮੋਟਰਸਾਈਕਲ ਦਾ ਰੇਟ ਹੈਗਾ ਕੁੱਲ 1,25,000 ਰੁਪਈਆ ਤੇ ਮੌਕੇ ਤੇ ਹੋਰ ਮਾਣ ਤਾਨ ਵੀ ਹੋ ਜਾਊਗਾ ਤੇ ਬਹੁਤ ਸਸਤਾ ਰੇਟ ਹੈ ਮਿੱਤਰੋ। ਹੁਣੇ ਹੁਣੇ ਦਿੱਤੇ ਗਏ ਨੰਬਰ ਤੇ ਸੰਪਰਕ ਕਰੋ ਤੇ ਮੋਟਰਸਾਈਕਲ ਖਰੀਦੋ। ਤੇ ਹੁਣ ਗੱਲ ਕਰਦੇ ਹਾਂ ਆਪਾਂ ਇਹ ਅਗਲੇ ਬੁਲਟ ਬਾਰੇ। ਇਹ ਮਿੱਤਰੋ 1999 ਮਾਡਲ ਹੈ, ਵਧੀਆ ਅਲਾਈ ਵੀਲ ਲੱਗੇ ਹੈ, ਸਾਇਲੈਂਟ ਇੰਜਨ ਹੈ ਮਿੱਤਰੋ। ਤੇ ਹੁਣ ਗੱਲ ਕਰੀਏ ਇਹਦੇ ਰੇਟ ਬਾਰੇ। ਇਹਦਾ ਰੇਟ ਹੈਗਾ ਕੁੱਲ 1 ਲੱਖ ਰੁਪਈਆ ਪੂਰਾ ਤੇ ਹੋਰ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਮਿੱਤਰੋ ਇੱਕ ਪਲਟੀਨਾ ਵੀ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹੜੇ ਵੀਰਾਂ ਨੇ ਐਵਰੇਜ ਵਾਲੇ ਮੋਟਰਸਾਈਕਲ ਲੈਣੇ ਆ ਖੇਤ ਬੰਨੇ ਜਾਣ ਨੂੰ ਤੇ ਰੇਹੜੀ ਰੂੜੀ ਪੱਠੇ ਪੁੱਠੇ ਲਿਆਉਣ ਨੂੰ, ਰੇਹੜੀ ਤੇ ਲਾਉਣਾ, ਇਹ ਮੋਟਰਸਾਈਕਲ ਉਹਨਾਂ ਵਾਲੇ ਵੀਰਾਂ ਵਾਸਤੇ ਹੈ। ਤੇ ਮਿੱਤਰੋ ਇਹ 2010 ਮਾਡਲ ਮੋਟਰਸਾਈਕਲ ਹੈ ਤੇ ਪੰਜਾਬ ਦਾ ਨੰਬਰ ਲੱਗਿਆ ਇਹਨੂੰ ਤੇ ਵਧੀਆ ਪਿਆ, ਇੰਜਨ ਦਾ ਕੰਮ ਹੋਇਆ ਹੁਣੀ, ਲੇਟੈਸਟ ਸਰਵਿਸ ਸਰਵਿਸ ਸਾਰਾ ਕੁਝ ਕੀਤਾ, ਧੂੰਆਂ ਧਾਂ ਕੁਛ ਨਹੀਂ ਮਾਰਦਾ, ਵਧੀਆ ਮੋਟਰਸਾਈਕਲ ਹੈ। ਤੇ ਇਹਦਾ ਰੇਟ ਹੈਗਾ ਮਿੱਤਰੋ ਕੁੱਲ 20,000 ਰੁਪਈਆ। ਇਹਨੂੰ ਵੀ ਲੈਣ ਲਈ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ। ਤੇ ਬਸ ਇੰਨਾ ਹੀ ਸੀ ਆਪਣੀ ਅੱਜ ਦੀ ਵੀਡਿਓ ਦੇ ਵਿੱਚ। ਤੇ ਮਿੱਤਰੋ ਜਿਹੜੇ ਤੁਸੀਂ ਸਾਡੇ ਥਰੂ ਮੋਟਰਸਾਈਕਲ ਖਰੀਦਦੇ ਹੁੰਦੇ ਹੋ, ਇਹਨਾਂ ਦੀ ਪੂਰੀ ਗਰੰਟੀ ਹੁੰਦੀ ਹੈ। ਤੇ ਜੇ ਕਿਸੇ ਹੋਰ ਮੇਰੇ ਵੀਰ ਨੇ ਮੋਟਰਸਾਈਕਲ ਆਪਦਾ ਸੇਲ ਕਰਨਾ ਤਾਂ ਸਾਨੂੰ 3 ਤੋਂ 4 ਫੋਟੋਆਂ ਭੇਜ ਕੇ ਉਹਦੀਆਂ WhatsApp ਕਰਕੇ ਤੇ ਅਸੀਂ ਫ੍ਰੀ ਦੇ ਵਿੱਚ ਉਹਦੀ YouTube ਦੇ ਉੱਤੇ ਐਡ ਲਵਾਵਾਂਗੇ।